ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਬੀਬੀ ਬਲਾਚੌਰ ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਅ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਆ ਜ਼ਿਲ੍ਹਾ ਅ, ਸਾਡੇ ਨਾਲ ਅਜੇ ਮੰਗੂਪੁਰੀਆ ਜ਼ਿਲਾ ਪ੍ਰਧਾਨ ਨੇ। ਬਹੁਤ ਬਹੁਤ ਸਤਿਕਾਰ ਆ ਇਹਨਾਂ ਦਾ, ਹਰ ਵਾਰ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ, ਲੋਕਾਂ ਦੇ ਮਸਲੇ ਬਹੁਤ ਹੱਲ ਕਰਦੇ ਨੇ। ਅੱਜ ਜੇ ਆਪਾਂ ਗੱਲ ਕਰੀਏ, ਅ, ਬਹੁਤ ਹੀ ਜ਼ਿਆਦਾ ਵੱਡੇ ਲੈਵਲ ਤੇ ਜਿਹੜੀਆਂ ਅੱਜ ਵੋਟਾਂ ਚੱਲ ਰਹੀਆਂ ਨੇ, ਉਹਨਾਂ ਬਾਰੇ ਅ, ਅੱਜ ਮੋਜੋਵਾਲ ਮਜਾਰੇ ਪਿੰਡ ਪਹੁੰਚੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਿੰਦੂ ਜੀ।
ਕਿਵੇਂ, ਠੀਕ ਹੋ ਜੀ?
ਬਿਲਕੁਲ, ਪਰਮਾਤਮਾ ਦੀ ਕਿਰਪਾ ਜੀ।
ਬਾਈ ਜੀ, ਬਹੁਤ ਪਿਆਰ ਮਿਲ ਰਿਹਾ ਲੋਕਾਂ ਨੂੰ,
ਬਿਲਕੁਲ ਜੀ, ਬਿਲਕੁਲ। ਕਾਂਗਰਸ ਪਾਰਟੀ ਨੂੰ ਪਹਿਲਾਂ ਵੀ ਲੋਕੀ ਪਿਆਰ ਕਰਦੇ ਆ, ਹੁਣ ਵੀ ਆਮ ਆਦਮੀ ਪਾਰਟੀ ਤੋਂ ਲੋਕੀ ਅੱਕੇ ਹੋਏ ਆ ਤੇ ਉਹ ਕਾਂਗਰਸ ਪਾਰਟੀ ਨੂੰ ਪੂਰਾ ਪਿਆਰ ਦਿੰਦੇ ਪਏ ਆ।
ਬਹੁਤ ਪਿੰਡਾਂ ਦੇ ਵਿੱਚ ਜਾਂਦੇ ਆ ਜੀ, ਕਿੱਦਾਂ ਰਿਸਪੌਂਸ ਕਿੱਦਾਂ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਆਪ ਦੇਖ ਸਕਦੇ ਆ। ਸਾਡੇ ਭੈਣ ਜੀ ਬਲਾਕ ਸੰਮਤੀ ਦੇ ਕਿਰਨਦੀਪ ਕੌਰ ਜੀ ਮੈਂਬਰ ਹੈ, ਜਿਹੜਾ ਕਿ ਟੱਪਰੀਆਂ ਖੁਰਦ ਤੋਂ ਆ ਔਰ ਕੁੱਕੜਸੂਆ ਜ਼ੋਨ ਤੋਂ ਆ। ਮੇਰੇ ਸੱਜੇ ਪਾਸੇ ਚੌਧਰੀ ਤਰਸੇਮ ਲਾਲ ਜੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਹੈ, ਪੋਜੇਵਾਲ ਪੋਜੇਵਾਲ ਜ਼ੋਨ ਤੋਂ ਹੈਗੇ। ਤਾਂ ਦੋਨਾਂ ਨੂੰ ਹੀ ਬੜਾ ਭਰਵਾਂ ਹੁੰਗਾਰਾ ਮਿਲਦਾ। ਲੋਕਾਂ ਵਿੱਚ ਬੜਾ ਰੋਸ਼ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ ਕਿ ਇਹਨਾਂ ਨੇ ਪਿਛਲੇ ਚਾਰ ਸਾਲਾਂ ਵਿੱਚ ਪਿੰਡਾਂ ਦੀ ਕੋਈ ਸਾਰ ਨਹੀਂ ਲਿੱਤੀ। ਇਹਨਾਂ ਨੇ ਇੱਕ ਅੱਧਾ ਕੰਮ ਵੀ ਇਦਾਂ ਦਾ ਨਹੀਂ ਕਰਕੇ ਦਿੱਤਾ ਜੋ ਇਹਨਾਂ ਨੇ ਵਾਅਦੇ ਕੀਤੇ ਸੀ। ਸਾਡੀਆਂ ਭੈਣਾਂ ਬੈਠੀਆਂ ਇੱਥੇ, ਇਹਨਾਂ ਨੂੰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਇੱਕ ਵੀ ਰੁਪਇਆ ਨਹੀਂ ਦਿੱਤਾ। ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ, ਸਕੂਲਾਂ ਵਿੱਚ ਟੀਚਰ ਨਹੀਂ ਹੈਗੇ। ਜਿਹੜੇ ਸਕੂਲ ਕਾਂਗਰਸ ਟਾਈਮ ਤੇ ਅਪਗ੍ਰੇਡ ਹੋਏ ਸੀਗੇ, ਉਹ ਇਹਨਾਂ ਨੇ ਕੈਂਸਲ ਕਰ ਦਿੱਤੇ। ਸਾਵੇ ਆਈਟੀਆਈ ਹੈ, ਉਹ ਚਿੱਟਾ ਹਾਥੀ ਬਣਿਆ ਹੋਇਆ। ਕੋਈ ਇੱਕ ਕੰਮ ਆ ਗਣਾ ਨੂੰ। ਸਟੇਡੀਅਮ ਦੀ ਗੱਲ ਕਰਦੇ ਆ, ਇੱਟ ਹਜੇ ਕਿਤੇ ਵੀ ਨਹੀਂ ਲੱਗੀ, ਪਰ ਦੋ ਸਾਲ ਹੋ ਗਏ ਇਹਨਾਂ ਰੌਲਾ ਪਾਉਂਦੇ ਕਿ ਅਸੀਂ ਸਟੇਡੀਅਮ ਬਣਾਇਆ। ਲਾਅ ਐਂਡ ਆਰਡਰ the situation ਇੰਨੀ ਮਾੜੀ ਹੋ ਚੁੱਕੀ ਹੈ, ਲੋਕਾਂ ਦਾ ਘਰੋਂ ਨਿਕਲਣਾ ਦੁਰਭਰ ਹੋਇਆ। ਨਸ਼ਾ ਇਹਨਾਂ ਨੇ ਘਰ ਘਰ ਵੇਚਣ ਲਾ ਦਿੱਤਾ। ਤਾਂ ਦੱਸ ਤਾਂ ਦੋ ਕਿ ਲੋਕੀ ਇਹਨਾਂ ਨੂੰ ਕਿਸ ਨਾਮ ਤੇ ਵੋਟ ਪਾ ਦੇਣ।
ਅਹ ਬਾਈ ਜੀ, ਤੁਹਾਡਾ ਬਹੁਤ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ ਬਲਾਚੌਰ ਦੇ ਵਿੱਚ ਬਹੁਤ ਲੋਕ ਇੱਕ ਸੀਨੀਅਰ ਆਗੂ ਵੀ ਨੇ ਜਿਹਨੇ ਤੁਹਾਨੂੰ ਪਿਆਰ ਕਰਦੇ ਨੇ ਸਾਰੇ, ਤੇ ਪਰ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਜੀ ਦੋ ਚਾਰ ਬੰਦੇ ਜਿਹੜੇ ਉਂਗਲੀ ਲਾਉਣ ਵਾਲੇ ਹੁੰਦੇ ਆ, ਉਹ ਹਟ ਕੇ ਆਪਣੇ ਬੰਦੇ ਨੂੰ ਤੋੜ ਰਹੇ, ਇਦਾਂ ਲੱਗ ਨਹੀਂ ਰਿਹਾ ਥੋੜਾ ਬਹੁਤ?
Thank you ਜੀ, ਬਹੁਤ ਧੰਨਵਾਦ। ਦੇਖੋ, ਪ੍ਰਮਾਤਮਾ ਹਰੇਕ ਦੇ ਜਿੰਮੇ ਕੋਈ ਕੰਮ ਲਾਇਆ ਹੋਇਆ। ਸਾਡੇ ਜਿੰਮੇ ਕੰਮ ਲਾਇਆ ਹੋਇਆ ਬਲਾਚੌਰ ਦੀ ਗੱਲ ਕਰਨੀ, ਸਾਡੇ ਜਿੰਮੇ ਕੰਮ ਲਾਇਆ ਹੋਇਆ ਲੋਕਾਂ ਦੀ ਗੱਲ ਕਰਨੀ, ਲੋਕਾਂ ਦੇ ਮੁੱਦੇ ਚੱਕਣੇ, ਇਹਨਾਂ ਦੇ ਮਸਲੇ ਹੱਲ ਕਰਾਣੇ। ਜਿੱਥੇ ਆਮ ਆਦਮੀ ਪਾਰਟੀ ਕਿਸੇ ਸਾਡੇ ਵਰਕਰ ਨਾਲ ਧੱਕਾ ਕਰਦੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ। ਜਿੱਥੇ ਆਮ ਆਦਮੀ ਪਾਰਟੀ ਸਰਕਾਰ ਬਲਾਚੌਰ ਦੇ ਨਾਲ ਧੋਖਾ ਕਰਦੀ ਹੈ ਔਰ ਕੋਈ ਵੀ ਨਵਾਂ ਪ੍ਰੋਜੈਕਟ ਲੈ ਕੇ ਨਹੀਂ ਆਈ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ। ਜਿਹੜੇ ਆ ਦੋ ਚਾਰ ਲੋਕ ਹੈਗੇ ਆ, ਇਹਨਾਂ ਨੂੰ ਪ੍ਰਮਾਤਮਾ ਨੇ ਜਿਹੜੀ ਚੀਜ਼ ਦਿੱਤੀ ਹੋਈ ਹੈ ਉਸ ਤੇ ਕੰਮ ਕਰ ਲੈਣ। ਸਾਨੂੰ ਲੋਕਾਂ ਦੇ ਮੁੱਦਿਆਂ ਤੇ ਗੱਲ ਕਰਨ ਦੀ ਕਹੀ ਹੋਈ, ਅਸੀਂ ਉਹਨਾਂ ਤੇ ਗੱਲ ਕਰਾਂਗੇ।
ਮੋਜੋਵਾਲ ਮਿਆਰੇ ਪਿੰਡ ਪਹੁੰਚੇ ਆ ਜੀ। ਮੋਜੋਵਾਲ ਮਿਆਰੇ ਪਿੰਡ ਦੇ ਅਹ, ਕੀ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ ਜੀ?
ਅਗਰ ਮੈਂ ਮੌਜੋਵਾਲ ਮਜਾਰੇ ਪਿੰਡ ਦੀ ਗੱਲ ਕਰਾਂ, ਸਾਡੇ ਸਭ ਤੋਂ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈ, ਸਰਪੰਚ ਸਾਹਿਬ ਸਾਡੇ ਕੋਲ ਅਵਤਾਰ ਸਿੰਘ ਜੀ ਹੈਗੇ ਆ।
ਹੂੰ।
ਔਰ ਇਹਨਾਂ ਦੀ ਰਹਿਨੁਮਾਈ ਹੇਠ ਵਿੱਚ ਅਸੀਂ ਜਦ ਵੀ ਮੌਜੋਵਾਲ ਮਜਾਰੇ ਆਉਂਦੇ ਆਉਂਦੇ ਔਰ ਇਸ ਦੇ ਨਾਲ ਸਾਡੇ ਯੂਥ ਦੀ ਟੀਮ ਬੜੀ ਸਟਰੋਂਗ ਹੈਗੀ ਹੈ ਔਰ ਮੌਜੋਵਾਲ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਨੂੰ ਬਹੁਤ ਪਿਆਰ ਦਿੱਤਾ ਔਰ ਮੈਂ ਉਮੀਦ ਵੀ ਕਰਦਾ, ਆਸ ਵੀ ਕਰਦਾ ਕਿ ਇਸ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਤੇ ਵੀ ਅਸੀਂ ਦੋਨੋਂ ਸੀਟਾਂ ਤੇ ਇੱਥੋਂ ਜਿੱਤ ਕੇ ਜਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ।
Thank you ਜੀ, thank you.
ਅ, ਮੈਡਮ ਅ, ਖੜੇ ਨੇ ਇਹ ਅ, ਖੁਰਦਾ ਤੋਂ।
ਹਾਂਜੀ ਹਾਂਜੀ, ਕਿਰਨਦੀਪ ਕੌਰ।
ਮੈਮ ਸਤਿ ਸ਼੍ਰੀ ਅਕਾਲ ਮੈਮ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ। ਅਸੀਂ ਜੋ ਵੀ ਤੁਹਾਡੇ ਸਾਰੇ ਕੀ ਕੀ- ਕਹੇ ਹੋਏ ਕੰਮ ਅਸੀਂ ਸਾਰੇ ਪੂਰੇ ਕਰਾਂਗੇ ਜੀ। ਤੁਹਾਡੇ ਨਾਲ ਕੀਤੇ ਹੋਏ ਵਾਅਦੇ ਉਹ ਅਸੀਂ ਸਾਰੇ ਪੂਰੇ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you.
ਠੀਕ ਹੈ, ਤੇ ਅ, ਸਾਡੇ ਨਾਲ ਸਰਪੰਚ ਸਾਹਿਬ ਨਾਲ ਗੱਲਬਾਤ ਕਰਨੀ। ਸਰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਅ, ਉਹਨਾਂ ਨੂੰ ਇਹਨਾਂ ਨਾਲ ਗੱਲ ਹੀ ਕਰਨੀ। ਅ, ਸਰ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅ, ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ, ਕੋਈ ਮੈਸੇਜ ਜੀ ਹੈਗਾ ਜੀ ਪਿੰਡ ਦੇ ਨੂੰ?
ਲੋਕ ਨਾ ਪਿੰਡ ਦੇ ਵਿੱਚ ਚਾਹੀਦਾ ਵੋਟ ਪਾ ਕੇ ਨਾ ਤਰਸੇਮ ਸਾਹਿਬ ਜੀ ਨੂੰ।
ਕਾਂਗਰਸ ਦਾ ਵ- ਵੈਸੇ ਤਾਂ ਬਹੁਤ ਜ਼ਿਆਦਾ ਇੱਥੇ ਪਿੰਡ ਦੇ ਵਿੱਚ ਆਗੂ ਨੇ।
ਹਾਂਜੀ ਹਾਂ, ਜਾ ਹਮੇ ਵੀ ਜ਼ਿਆਦੇ ਹੋ ਹੋ ਚੁੱਕਾ ਹੈ।
ਅ, ਹਾਂਜੀ,
ਚਲੋ ਜੀ, ਇਹਨੇ ਤਰਸੇਮ ਸਿੰਘ ਜੀ ਚੌਧਰੀ ਅੱਗੇ ਵੀ ਜਾਣ ਪਛਾਣ ਸਾਡੇ ਸਾਰਿਆਂ ਦੀ, ਤੇ ਕੋਈ ਗੱਲ ਵੋਟਾਂ ਪਾਓ, ਵੋਟਾਂ ਪਾ ਕੇ ਕਾਮਯਾਬ ਕਰੋ।
ਅ, ਸਰਪੰਚ ਸਾਹਿਬ, ਇੱਕ ਗ੍ਰਾਂਟ ਦੀ ਆਪਾਂ ਗੱਲ ਕਰਦੇ ਸੀਗੇ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਹਾਲੇ ਤਾਂ ਜੀ ਇੱਕ ਇੱਕ ਦੋ ਦੋ ਲੱਖ ਰੁਪਈਆ ਇਕੱਲੇ ਪਿੰਡ ਵਾਲੇ ਜਿਹੜਾ ਹੋ ਕੇ ਦਿੱਤਾ ਸਾਨੂੰ।
ਨਹੀਂ ਕਹਿੰਦੇ ਸੁਣਿਆ ਕਹਿੰਦੇ ਗ੍ਰਾਂਟ।
ਇੱਕ ਸਾਲ ਸਾਲ ਹੋ ਗਿਆ ਮੈਨੂੰ ਮੈਨੂੰ ਸਰਪੰਚ ਬਣੇ ਨੂੰ, ਮੈਨੂੰ ਤਾਂ ਹਾਲੇ ਕੁਝ ਨਹੀਂ ਮਿਲਿਆ।
ਅੱਛਾ ਜੀ, ਨਹੀਂ ਮੈਂ ਤਾਂ ਕਹਿੰਦੇ ਗਲੀਆਂ ਪੱਕੀਆਂ ਵੀ ਕਹਿੰਦੇ ਹੋ ਗਈਆਂ ਜੀ, ਮੋਜੋਵਾਲ ਮੇਰ ਦੀਆਂ ਸੜਕਾਂ ਹੀ ਬਣ ਗਈਆਂ ਜੀ।
ਬਾਕੀ ਉਹਨਾਂ ਨੂੰ ਕੰਮ ਕਰਦੇ ਉਹਨਾਂ ਨੂੰ ਪੁਰਾਣੇ ਪੈਸੇ ਲਾਓ, ਜਿੰਨੇ ਮਰਜ਼ੀ ਲਾ ਦਿਓ ਜੀ, ਜਿਹੜੇ ਪੁਰਾਣੇ ਪੈਸੇ।
ਹਾਂ, ਸਰਪੰਚ ਸਾਹਿਬ ਦੱਸੂਗੇ ਤੁਹਾਨੂੰ।
ਸਰਪੰਚ ਸਾਹਿਬ ਅਹ ਕਹਿੰਦੇ ਅਹ ਜਿਹੜੇ ਮੋਜੋਵਾਲ ਮੇਰੇ ਆ ਲੋਕ ਮੈਸੇਜ ਵੀ ਕਰ ਰਹੇ ਆ ਕਿ ਬਈ ਅਹ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਸੀਨੀਅਰ ਨੇ, ਆਗੂ ਨੇ, ਪਰ ਕਿਤੇ ਨਾ ਕਿਤੇ ਇਹ ਲੱਗ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਚ ਨਹੀਂ ਬਣਦੇ ਜੀ।
ਦੇਖੋ ਜੀ, ਪੱਚੀ ਚੌਵੀ ਚ ਵੀ ਨਹੀਂ ਬਣੇ, ਚੌਵੀ ਚ ਵੀ ਪੰਚਾਇਤਾਂ ਭੰਗ ਰਹੀਆਂ, ਸਾਨੂੰ ਤਾਂ ਕੰਮ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਹੁਣ ਪੱਚੀ ਜੜਿਆ, ਪੱਚੀ ਸਾਲ ਹੋ ਗਏ ਇਹਨਾਂ ਨੂੰ ਬਣੇ ਨੂੰ, ਇਹਨਾਂ ਕੋਲ ਜਦ ਕੋਈ ਪੈਸੇ ਦੇ ਸਾਖਤਾ ਵੀ ਨਹੀਂ ਹੈਗਾ ਤਾਂ ਇਹ ਕੰਮ ਕਿੱਥੋਂ ਕਰਨ?
ਹੂੰ। ਅਜੇ ਮੰਗੂਪੁਰ ਜਿੰਦਾਬਾਦ, ਅਜੇ ਮੰਗੂਪੁਰ ਜਿੰਦਾਬਾਦ ਜੀ।
ਅਜੇ ਮੰਜੇਪੁਰੇ ਜਿੰਦਾ, ਉਹ ਤਾਂ ਜਿੰਦਾਬਾਦ ਐਦਾਂ ਕਿ ਸਖਤ
ਕਿਵੇਂ ਘਰ ਰਹੀ ਜੀ?
ਇਹ ਕਮੈਂਟ ਪੜ੍ਹ ਕੇ ਜਾ।
ਮਿਹਨਤ, ਹਾਰਡ ਵਰਕਰ, ਜਿਹੜੇ ਕਿ ਦੁਬਾਰਾ ਜ਼ਿਲ੍ਹੇ ਦੇ ਪ੍ਰਧਾਨ ਬਣੇ ਆ, ਇਹਨੇ ਕੰਮ ਕੀਤਾ, ਉਹਦੇ ਕਰਕੇ ਇਹਨਾਂ ਨੂੰ ਸਾਡਾ ਸਾਰੇ ਨਗਰ ਦਾ ਆਸ਼ੀਰਵਾਦ ਹੈ, ਸਾਰੇ ਇਹਨਾਂ ਦੇ ਨਾਲ ਜਿੱਤ ਕੇ ਭੇਜਾਂਗੇ ਠਾਠਾ ਕਰਕੇ।
ਹਾਂ ਹੂੰ ਜਿੱਤ ਕੇ ਦਿਖਾ ਕੇ ਐਨ ਸਾਰੇ ਸੀਨੀਅਰ ਨੇ ਤੇ ਕਿ ਕੋਈ ਮੇਰਾ ਵੀਰ ਕੋਈ ਗੱਲ ਕਰਨੀ ਚਾਹੁੰਦਾ ਹੈ ਤਾਂ ਦੱਸ ਸਕਦੇ। ਹਾਂਜੀ ਹਾਂਜੀ ਭਾਈ ਸਤਿ ਸ਼੍ਰੀ ਅਕਾਲ। ਵੱਡੇ ਵੀਰੇ, ਅਹ ਕੀ ਕਹਿਣਾ ਚਾਹੁੰਦੇ ਇਸ ਯੂਥ ਨੂੰ, ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਅਸੀਂ ਕਾਂਗਰਸ ਪਾਰਟੀ ਦੇ ਪਹਿਲਾਂ ਵੀ ਨਾਲ ਸੀਗੇ, ਹੁਣ ਵੀ ਨਾਲ ਹੈ ਜੀ। ਇੱਕ ਇੱਕ ਕੀਮਤੀ ਵੋਟ ਸਾਰੇ ਨਗਰ ਦੀ ਇਹਨਾਂ ਨੂੰ ਪਾਵਾਂਗੇ। ਜਿਹੜੇ ਸਾਡੇ ਕੰਮ ਰਹਿੰਦੇ ਆ ਉਹ ਵੀ ਅਸੀਂ ਇਹਨਾਂ ਤੋਂ ਉਮੀਦਾਂ ਤੇ ਬਹੁਤ ਉਮੀਦਾਂ ਜੀ, ਬਹੁਤ ਉਮੀਦਾਂ ਜੀ ਇਹਨਾਂ ਤੇ, ਅਜੇ ਮੰਗੂਪੁਰ ਤੇ ਜੀ।
ਉਮੀਦਾਂ ਵੀ ਇਹਨਾਂ ਤੋਂ ਆ ਹਨਾ, ਉਮੀਦਾਂ ਉਮੀਦਾਂ ਬਹੁਤ ਨੇ ਹਨਾ। ਹਾਂ ਹਾਂ
ਇਹਨਾਂ ਨੇ ਪਹਿਲਾਂ ਵੀ ਕੰਮ ਕਰਾਏ ਆ ਜੀ, ਹੁਣ ਵੀ ਇਹਨਾਂ ਤੇ ਕਰਾਵਾਂਗੇ।
ਹੂੰ
ਅਸੀਂ ਨਗਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਕ ਇੱਕ ਆਪਣੀ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾਓ, ਕਾਮਯਾਬ ਕਰੋ।
ਹੂੰ
ਇਹਨਾਂ ਦੀ ਕਾਮਯਾਬੀ ਇਲਾਕੇ ਦੀ ਕਾਮਯਾਬੀ ਹੋਵੇਗੀ।
ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਹ ਠੀਕ ਹੈ ਜੀ। ਅਹ ਭਾਜੀ
Thank you ਜੀ, ਬਹੁਤ ਧੰਨਵਾਦ।
ਤੁਹਾਡਾ ਬਹੁਤ ਆ ਜੀ, ਤੁਸੀਂ ਲੋਕਾਂ 'ਚ ਵਿਚਰ ਰਹੇ ਆ, ਯਕੀਨ ਮੰਨਿਓ ਜੀ ਮੇਰੇ ਸ-
ਜਿੰਦਾਬਾਦ, ਅਜੇ ਮੰਗੂਪੁਰ ਜਿੰਦਾਬਾਦ।
ਚਲੋ, ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ ਤੇ ਲੋਕਾਂ ਦਾ ਮੈਸੇਜ ਬਹੁਤ ਜ਼ਿਆਦਾ ਆ ਰਿਹਾ, ਹੁੰਗਾਰਾ ਬਹੁਤ ਹੈ ਜੀ।
ਮੈਂ pb20 channel ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕਾਂਗਰਸ ਪਾਰਟੀ ਦੀ ਜਿਹੜੀ ਆਵਾਜ਼ ਹੈ, ਉਹ ਹਮੇਸ਼ਾ ਬੁਲੰਦ ਕਰਦੇ ਰਹਿੰਦੇ ਆ। ਇਹਦੇ ਲਈ ਤੁਹਾਡਾ ਬਹੁਤ-ਬਹੁਤ ਤੇ ਤੁਹਾਡੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੀਨੀਅਰ ਆਗੂ ਨੇ ਬਾਈ ਜੀ ਹੁਣੀ, ਸਾਡੇ ਨਾਲ ਹਮੇਸ਼ਾ ਖੜੇ ਰਹਿੰਦੇ ਨੇ। ਤੇ ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਤੇ ਕਾਂਗਰਸ ਪਾਰਟੀ ਦੇ ਆਗੂ ਅੱਜ ਮੋਜੋਵਾਲ ਪਿੰਡ- ਮਜਾਰੇ ਪਿੰਡ ਪਹੁੰਚੇ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਆ, ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ।